ਪੁਲ ਬਾਰੇ ਕਿਹਾ, ਦੇਖੋ ਇਹ ਭੰਡਾਰੀ ਪੁਲ ਦੀ ਜਿਹੜੀ ਆ, ਇਹਦੇ ਉੱਤੇ ਅਸੀਂ ਇਹਨੂੰ ਵਨ ਵੇ, ਵੇਖੋ ਪੀਸਫੁਲ ਟ੍ਰੈਫਿਕ ਚੱਲ ਰਹੀ ਹੈ, ਬਿਲਕੁਲ ਸਮੂਥਲੀ ਟ੍ਰੈਫਿਕ ਚੱਲ ਰਹੀ ਹੈ। ਇੱਕ ਸਾਈਡ ਤੋਂ ਆ ਰਹੇ ਨੇ, ਦੂਸਰੀ ਸਾਈਡ ਤੋਂ ਪਕੌੜਿਆਂ ਵਾਲੇ ਪਾਸੇ ਦੀ ਘੁੰਮ ਕੇ ਉੱਪਰ ਚੜ੍ਹ ਕੇ ਬੰਦਾ ਵਾਪਸ ਜਿਹੜਾ ਵਾ ਜਾ ਸਕਦਾ ਵਾ। ਪੁਆਇੰਟ ਨੇ ਜਿਹੜੇ ਮਸ਼ਹੂਰ ਨੇ, ਜਿਹਦੇ ਲੱਸੀ ਵਾਲਾ ਹੋ ਗਿਆ, ਕਾਫੀ ਜਗ੍ਹਾ ਨੇ ਜਿੱਥੇ ਲੋਕ ਸ਼ਰਧਾਲੂ ਮੈਕਸਿਮਮ ਜਾਂਦੇ ਆ। ਇਹਦੇ ਵਾਸਤੇ ਅਸੀਂ ਜਿਹੜੀ ਆ ਦਿਨ ਬੇ ਦਿਨ ਕਰੀਬ ਪੰਜ ਸੌ ਕਰਮਚਾਰੀ ਜਿਹੜਾ ਵਾ ਉਹ ਟ੍ਰੈਫਿਕ ਦੇ ਵਿੱਚ ਹੀ ਲਾਇਆ ਹੋਇਆ ਡਿਊਟੀ ਦੇ ਉੱਤੇ। ਦੇਖੋ ਜੀ, ਆ ਸਾਡੇ ਕੋਲ ਫੋਨ ਹੈ, ਬਕਾਇਦਾ ਕਰਮਚਾਰੀ ਨੇ ਲਿਆ ਹੋਇਆ ਹੈ। ਇਹਦੇ ਉੱਤੇ ਹਰ ਵੇਲੇ ਚੌਵੀ ਆਵਰ ਮੇਰੇ ਨਾਲ ਰਹਿੰਦਾ ਵਾ। ਇਹਦਾ ਨੰਬਰ ਹੈਗਾ ਜੀ ਸੱਤ ਸੱਤ ਇੱਕ ਜ਼ੀਰੋ ਇੱਕ ਜ਼ੀਰੋ ਚਾਰ ਤਿੰਨ ਚਾਰ ਨੌ। ਇਹ ਦੇਖੋ, ਇਹਦੇ ਉੱਤੇ ਮੈਸੇਜ ਵੀ ਆਉਂਦੇ ਨੇ। ਆਹ ਦੇਖੋ, ਲੋਕੀ ਫੋਟੋ ਵੀ ਖਿੱਚ ਕੇ ਪਾਉਂਦੇ ਆ। ਇਹ ਸਾਰੇ ਜਿਹੜੇ ਨਾ ਇਸ ਫੋਨ ਦੇ ਉੱਤੇ ਸਾਨੂੰ ਮੈਸੇਜ ਸ਼ਹਿਰ ਵੱਲੋਂ ਆਉਂਦੇ ਆ ਔਰ ਇਹਨਾਂ ਨੂੰ ਅਸੀਂ ਦੂਰ ਕਰਦੇ ਆ।
ਅਸੀਂ ਇਸ ਵਕਤ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਭੰਡਾਰੀ ਪੁਲ ਦੇ ਉੱਤੇ ਤੇ ਦੱਸ ਦਈਏ ਕਿ ਅੱਜ ਅਸੀਂ ਟ੍ਰੈਫਿਕ ਪ- ਪੁਲਿਸ ਨਾਲ ਗੱਲਬਾਤ ਕਰਾਂਗੇ, ਕਿਉਂਕਿ ਸ਼ਹਿਰ ਦੇ ਵਿੱਚ ਜੋ ਟ੍ਰੈਫਿਕ ਦੇ ਹਾਲਾਤ ਹੈਗੇ ਨੇ, ਕਿਤੇ ਨਾ ਕਿਤੇ ਅ, ਕਈ ਸਮੱਸਿਆਵਾਂ ਵੇਖਣ ਨੂੰ ਮਿਲੀਆਂ ਸਨ, ਪਰ ਅ, ਉਹ ਸਮੱਸਿਆ ਨੂੰ ਕਿਸ ਤਰੀਕੇ ਦੇ ਨਾਲ ਸਹੀ ਕੀਤਾ ਜਾ ਰਿਹਾ, ਸਾਡੇ ਨਾਲ ਜੋ ਏਡੀਸੀਪੀ ਟ੍ਰੈਫਿਕ ਹੈਗੇ ਨੇ ਹਰਪਾਲ ਸਿੰਘ ਜੋ ਮੌਜੂਦ ਹੈਗੇ ਨੇ। ਅ, ਤਾਂ ਸਰ, ਸਭ ਤੋਂ ਪਹਿਲਾਂ ਕਿ ਜਿਸ ਜਗ੍ਹਾ ਤੇ ਆਪਾਂ ਅੱਜ ਖੜੇ ਹਾਂ ਭੰਡਾਰੀ ਪੁਲ ਦੇ ਉੱਤੇ, ਅਕਸਰ ਕਹਿ ਸਕਦੇ ਹਾਂ ਕਿ ਅ, ਸ਼ਹਿਰ ਦੀ ਜਿਹੜੀ ਕਨੈਕਟੀਵਿਟੀ ਹੈਗੀ ਆ ਇਨਰ ਟੂ ਆਊਟਰ ਨਾਲ, ਇਹ ਖਾਸ ਤੌਰ ਤੇ ਇਹ ਪੁਲ ਜੋੜਦਾ ਆ। ਸਭ ਤੋਂ ਪੁਰਾਣਾ ਪੁਲ ਆ, ਕਿਉਂਕਿ ਰੇਗੋ ਬ੍ਰਿਜ ਦੀ ਗੱਲ ਕਰੀਏ ਉਹ ਵੀ ਬੰਦ ਪਿਆ। ਤਾਂ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਮੇਨਟੇਨ ਰੱਖਿਆ ਜਾ ਰਿਹਾ ਸ਼ਹਿਰ ਦੇ ਵਿੱਚ?
ਮੈਂ ਆਪ ਜੀ ਦਾ ਧੰਨਵਾਦੀ ਹਾਂ, ਆਪ ਜੀ ਨੇ ਇਸ ਟ੍ਰੈਫਿਕ ਦੀ ਸਮੱਸਿਆ ਦੇ ਉੱਤੇ ਆਪਣੀ ਇੰਨੀ ਗੰਭੀਰਤਾ ਦਿਖਾਈ ਹੈ। ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਜਿਨ੍ਹਾਂ ਦਾ ਏਮ ਹੈ ਕਿ ਸ੍ਰੀ ਗੁਰੂ ਰਾਮਦਾਸ ਜੀ ਦੀ ਜਿਹੜੀ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਟ੍ਰੈਫਿਕ ਆ, ਇਹਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਵੇ ਤੇ ਜਿਹੜੇ ਵੀ ਸ਼ਰਧਾਲੂ ਦਰਬਾਰ ਸਾਹਿਬ, ਸ੍ਰੀ ਦੁਰਗਿਆਣਾ ਮੰਦਿਰ ਜੀ ਅਤੇ ਰਾਮ ਤੀਰਥ ਜੀ ਯਾਤਰਾ ਵਾਸਤੇ ਆਉਂਦੇ ਆ, ਉਹ ਆਰਾਮ ਨਾਲ ਆਪਣੀ ਯਾਤਰਾ ਨੂੰ ਪੂਰੀ ਕਰਕੇ ਆਪਣੇ ਸੁੱਖ ਸਾਂਦ ਨਾਲ ਘਰ ਨੂੰ ਜਾਣ। ਇਹਦੇ ਸਬੰਧ 'ਚ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਤੇ ਇੱਕ ਸਰਕਾਰ ਵੱਲੋਂ ਕਾਫੀ ਨਵੇਂ ਕਾਨੂੰਨ ਵੀ ਲਿਆਂਦੇ ਗਏ ਆ, ਜਿਹਦੇ ਵਿੱਚ ਪੰਦਰਾਂ ਤੋਂ ਜਨਵਰੀ ਤੋਂ ਚੌਦਾਂ ਦੋ ਤੱਕ, ਚੌਦਾਂ ਫਰਵਰੀ ਤੱਕ ਅਵੇਅਰਨੈਸ ਕੈਂਪ ਚਲਾਇਆ ਜਾ ਰਿਹਾ, ਜਿਹੜੇ ਨਵੇਂ ਕਾਨੂੰਨ ਲਾਗੂ, ਜਿੱਦਾਂ ਕਿ ਬੈਕ ਤੇ ਸੀਟ ਬੈਲਟ ਪਹਿਨਣੀ ਵਗੈਰਾ। ਇਹਦੇ ਬਾਰੇ ਅਸੀਂ ਹਰ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਦੂਸਰਾ, ਜੋ ਆਪ ਜੀ ਨੇ ਭੰਡਾਰੀ ਪੁਲ ਬਾਰੇ ਕਿਹਾ, ਦੇਖੋ ਇਹ ਭੰਡਾਰੀ ਪੁਲ ਦੀ ਜਿਹੜੀ ਆ, ਇਹਦੇ ਉੱਤੇ ਅਸੀਂ ਇਹਨੂੰ ਵਨ ਵੇ, ਵੇਖੋ ਪੀਸਫੁਲ ਟ੍ਰੈਫਿਕ ਚੱਲ ਰਹੀ ਹੈ, ਬਿਲਕੁਲ ਸਮੂਥਲੀ ਟ੍ਰੈਫਿਕ ਚੱਲ ਰਹੀ ਹੈ। ਇੱਕ ਸਾਈਡ ਤੋਂ ਆ ਰਹੇ ਨੇ, ਦੂਸਰੀ ਸਾਈਡ ਤੋਂ ਪਕੌੜਿਆਂ ਵਾਲੇ ਪਾਸੇ ਦੀ ਘੁੰਮ ਕੇ ਉੱਪਰ ਚੜ੍ਹ ਕੇ ਬੰਦਾ ਵਾਪਸ ਜਿਹੜਾ ਵਾ ਜਾ ਸਕਦਾ ਵਾ ajnala ਸਾਈਡ ਨੂੰ, ਰਾਮ ਤੀਰਥ ਸਾਈਡ ਨੂੰ, ਜਿੱਧਰ ਨੂੰ। ਸਿਰਫ ਹਾਰਡਲੀ ਜਿਹੜਾ ਕੋਈ ਪੰਜਾਹ ਮੀਟਰ ਦਾ ਉਹਨੂੰ ਘੁੰਮ ਕੇ ਆਉਣਾ ਪਏਗਾ, ਲੇਕਿਨ ਕੋਈ ਸਮੱਸਿਆ ਨਹੀਂ, ਵਨ ਵੇ ਕੀਤਾ ਹੋਇਆ ਵਾ, ਇੱਧਰ ਦੀ ਥੱਲੇ ਉਤਰਨਗੇ ਤੇ ਰਾਈਟ ਦੀ ਚੜ੍ਹ ਕੇ ਉਧਰ ਚੱਲ ਜਾਣਗੇ ਔਰ ਇਸ ਤਰ੍ਹਾਂ ਟ੍ਰੈਫਿਕ ਜਿਹੜੀ ਸਮੂਥ ਚੱਲਦੀ। ਥੋੜ੍ਹੀ ਜਿਹੀ ਟ੍ਰੈਫਿਕ ਬੰਦ ਨਹੀਂ ਹੁੰਦੀ, ਕਿਤੇ ਵੀ ਜਾਮ ਨਹੀਂ ਲੱਗਦਾ, ਸਲੋ ਹੁੰਦੀ ਆ। ਸਲੋ ਦਾ ਭਾਵ ਆ ਕਿ ਇੱਕ ਚੌਂਕ ਦੀ ਕਪੈਸਿਟੀ ਹੈਗੀ ਆ ਦਸ ਗੱਡੀਆਂ, ਉੱਥੇ ਜਦੋਂ ਪੰਜਾਹ ਗੱਡੀਆਂ ਆਉਂਦੀਆਂ ਤਾਂ ਉਹਦੇ ਵਾਰੀ ਵਾਰੀ ਉਹਨੂੰ ਪੰਜ ਮਿੰਟ ਲੱਗਣਗੇ। ਇਸ ਤਰ੍ਹਾਂ ਜਿਹੜਾ ਵਾ ਕੁਝ ਦੁਕਾਨਦਾਰ ਨੇ, ਜਿੱਦਾਂ ਕਿ ਗਿਆਨੀ ਟੀ ਸਟਾਲ ਆ, ਲੋਕੀ ਬਹੁਤ ਸ਼ਰਧਾਲੂ ਦੂਰ ਆਉਂਦੇ ਆ, ਮਸ਼ਹੂਰ ਆ ਚਾਹ ਦੀ ਦੁਕਾਨ, ਉੱਥੇ ਚਾਹ ਪੀਣੀ ਚਾਹੁੰਦੇ ਆ। ਜੇ ਆਪਾਂ ਉਹਨਾਂ ਤੇ ਜ਼ਿਆਦਾ ਵੀ ਸਖਤਾਈ ਕਰੀਏ ਤੇ ਤਾਂ ਵੀ ਚੰਗਾ ਨਹੀਂ ਲੱਗਦਾ। ਉੱਥੇ ਕਈ ਵਾਰ ਥੋੜ੍ਹੇ ਜਿਹੇ ਲੋਕ ਗੱਡੀ ਰੋਕ ਕੇ ਚਾਹ ਦਾ ਕੱਪ ਲੈਂਦੇ ਆ, ਉਹਦੇ ਨਾਲ ਕੋਈ ਮਿੰਟ ਅੱਧਾ ਮਿੰਟ ਰੁਕਦੇ ਆ, ਉਹਦੇ ਨਾਲ ਥੋੜ੍ਹੀ ਟ੍ਰੈਫਿਕ ਸਲੋ ਹੁੰਦੀ। ਉੱਥੇ ਅਸੀਂ ਵੱਖਰੇ ਕਰਮਚਾਰੀ ਲਾਏ ਆ। ਇਸੇ ਤਰ੍ਹਾਂ ਹੋਰ ਵੀ ਕਾਫੀ ਪੁਆਇੰਟ ਨੇ ਜਿਹੜੇ ਮਸ਼ਹੂਰ ਨੇ, ਜਿਹਦੇ ਲੱਸੀ ਵਾਲਾ ਹੋ ਗਿਆ, ਕਾਫੀ ਜਗ੍ਹਾ ਨੇ ਜਿੱਥੇ ਲੋਕ ਸ਼ਰਧਾਲੂ ਮੈਕਸੀਮਮ ਜਾਂਦੇ ਆ। ਇਹਦੇ ਵਾਸਤੇ ਅਸੀਂ ਜਿਹੜੀ ਆ ਦਿਨ ਬੇ ਦਿਨ ਕਰੀਬ ਪੰਜ ਸੌ ਕਰਮਚਾਰੀ ਜਿਹੜਾ ਵਾ ਉਹ ਟ੍ਰੈਫਿਕ ਦੇ ਵਿੱਚ ਹੀ ਲਾਇਆ ਹੋਇਆ ਡਿਊਟੀ ਦੇ ਉੱਤੇ। ਦੂਸਰੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਐਨਕਰੋਚਮੈਂਟ ਨੇ, ਇਹਦੇ ਸੰਬੰਧ 'ਚ ਅਸੀਂ ਕਾਰਪੋਰੇਸ਼ਨ ਨਾਲ ਮਿਲ ਕੇ ਹਰ ਰੋਜ਼ ਇੱਕ ਟੀਮ ਜਿਹੜੀ ਲਾ ਕੇ ਜਿਹੜੀ ਲੋਕਾਂ ਨੇ ਅੱਗੇ ਨੂੰ ਐਨਕਰੋਚਮੈਂਟ ਵਧਾਈ ਆ, ਉਹਨੂੰ ਜਿਹੜਾ ਅਸੀਂ ਦੂਰ ਕਰਦੇ ਹਾਂ। ਇਹਦੇ ਸੰਬੰਧੀ ਸਾਡੀ ਮੀਟਿੰਗਾਂ ਚੱਲ ਰਹੀਆਂ ਨੇ ਔਰ ਕਾਫੀ ਪੁਆਇੰਟ, ਜਿੱਦਾਂ ਕਿ ਇੱਕ ਲੋਕਾਂ ਨੇ ਪਿੱਛੇ ਸਾਨੂੰ ਸੁਝਾਅ ਦਿੱਤਾ ਸੀ ਕਿ ਬਜਾਏ ਕਿ ਟਰੱਕ ਕਾਰਪੋਰੇਸ਼ਨ ਦਾ ਸਮਾਨ ਚੁੱਕ ਕੇ ਲਿਜਾਏ, ਤੁਸੀਂ ਇੱਕ ਫੋਟੋ ਕਰਕੇ ਤੇ ਉਹਦਾ ਚਲਾਨ ਕੱਟ ਦਿਓ ਤੇ ਉਹ ਬੰਦਾ ਚਲਾਨ ਭੁਗਤੇ, ਉਹਨੂੰ ਜੁਰਮਾਨਾ ਹੋਵੇ, ਬਜਾਏ ਕਿ ਉਹਦਾ ਸਮਾਨ ਚੁੱਕ ਕੇ ਲੈ ਜਾਓ, ਫਿਰ ਜਾ ਕੇ ਰਿਲੀਜ਼ ਕਰਾਵੇ, ਉਹ ਫਿਰ ਜੁਰਮਾਨਾ ਭੁਗਤੇ। ਇਹ ਕਾਫੀ ਚੰਗੇ ਲੋਕਾਂ ਦੇ ਸੁਝਾਅ ਨੇ। ਇਸੇ ਤਰ੍ਹਾਂ ਹੀ ਅਸੀਂ ਇੱਕ ਆਪਣਾ ਫੋਨ ਨੰਬਰ, ਉਹ ਨਵਾਂ ਨੰਬਰ ਇੱਕ ਦਿੱਤਾ ਵਾ, ਜਿਹਦੇ ਉੱਤੇ ਅਸੀਂ ਲੋਕਾਂ ਨੂੰ, ਸ਼ਹਿਰੀਆਂ ਨੂੰ ਇਹ ਕਹਿੰਦੇ ਆ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਆ ਨਾ, ਉਹ ਸਾਨੂੰ ਜਿਹੜੀ ਉਹ ਦਿੱਤੀ ਜਾਵੇ, ਤਾਂ ਕਿ ਉਹ ਜਿਹੜਾ ਅਸੀਂ ਨੰਬਰ ਆ ਨਾ, ਉਸ ਉੱਤੇ ਤੁਸੀਂ ਸਾਨੂੰ ਸੁਝਾਅ ਦੇਵੋ, ਕੋਈ ਟ੍ਰੈਫਿਕ ਜਾਮ ਲੱਗਦਾ ਉਹਦੀ ਸਮੱਸਿਆ ਬਾਰੇ ਦੱਸੋ, ਤਾਂ ਜੋ ਅਸੀਂ ਜਿਹੜਾ ਵਾ ਉਹ ਜਿਹੜੇ ਆ ਨਾ ਉਹਨਾਂ ਨੰਬਰਾਂ ਨੂੰ ਅਸੀਂ ਜਿਹੜਾ ਵਾ ਉਸ ਨੰਬਰ ਤੇ ਸਾਨੂੰ ਸੁਝਾਅ ਆ ਜਾਣ ਤਾਂ ਅਸੀਂ ਉਹਨਾਂ ਨੂੰ ਸੁਝਾਵਾਂ ਨੂੰ ਦੂਰ ਕਰੀਏ। ਇਸੇ ਤਰ੍ਹਾਂ ਅਸੀਂ ਕਾਫੀ ਜਿਹੜੇ ਆ ਹੋਰ ਵੀ ਜਿਹੜੇ ਪੁਆਇੰਟ ਆ ਜਿਨ੍ਹਾਂ ਦੇ ਉੱਤੇ ਟ੍ਰੈਫਿਕ ਜਾਮ ਲੱਗਦੀ ਆ, ਉਹਦੇ ਉੱਤੇ ਉਹ ਸਾਨੂੰ ਅਸੀਂ ਉਹਨਾਂ ਨੂੰ ਦੂਰ ਕਰ ਰਹੇ ਆ। ਮੈਂ ਜਿਹੜਾ ਨੰਬਰ ਆ ਉਹ ਵੀ ਅਸੀਂ ਹਾਈਲਾਈਟ ਕੀਤਾ ਹੋਇਆ ਵਾ। ਉਹ ਜਿਹੜਾ ਨੰਬਰ ਆ ਜਿਹਦੇ ਉੱਤੇ ਸਾਨੂੰ ਸੁਝਾਅ ਦਿੰਦੇ ਨੇ, ਉਹ ਨੰਬਰ ਜਿਹੜਾ ਵਾ ਅਸੀਂ ਸਪੈਸ਼ਲ ਕਰਮਚਾਰੀ ਦੇ ਉੱਤੇ ਹੱਥ 'ਚ ਫੜਾਇਆ ਹੋਇਆ। ਇਹ ਮੁੰਡਾ ਸਾਡਾ ਵਾ ਜਿਹਦੇ ਕੋਲ ਜਿਹੜਾ ਸਾਡਾ ਫੋਨ ਨੰਬਰ ਸੁਝਾਅ ਵਾਲਾ ਵਾ, ਉਸ ਉਸ ਬਕਾਇਦਾ ਸਾਡੇ ਕੋਲ ਹੁੰਦਾ।
ਜੀ। ਇਹ ਜਿਹੜਾ ਜਿਹੜਾ ਸੁਝਾਅ ਜਿਹੜਾ ਸੁਝਾਅ ਵਾਲਾ ਫੋਨ ਨੰਬਰ, ਉਸ ਦੇ ਵਿੱਚ ਖਾਸ ਤੌਰ ਦੇ ਉੱਤੇ ਜੇ ਗੱਲ ਕਰ ਲਈਏ ਤਾਂ ਜਿਹੜੇ ਸ਼ਰਧਾਲੂ ਬਾਹਰ ਆਉਂਦੇ ਉਹਨਾਂ ਨੂੰ ਵੀ ਸਹਾਇਕ ਹੋਏਗਾ। ਸ਼ਹਿਰ ਦੇ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜੇ ਮੁਸ਼ਕਲਾਤਾਂ ਆਉਂਦੀਆਂ ਨੇ ਟ੍ਰੈਫਿਕ ਸੰਬੰਧੀ ਗੱਲ ਕਰ ਲਈਏ।
ਦੇਖੋ ਜੀ, ਆ ਸਾਡੇ ਕੋਲ ਫੋਨ ਹੈ, ਬਕਾਇਦਾ ਕਰਮਚਾਰੀ ਨੇ ਲਿਆ ਹੋਇਆ ਹੈ। ਇਹਦੇ ਉੱਤੇ ਹਰ ਵੇਲੇ ਚੌਵੀ ਆਵਰ ਮੇਰੇ ਨਾਲ ਰਹਿੰਦਾ ਵਾ। ਇਹਦਾ ਨੰਬਰ ਹੈਗਾ ਜੀ ਸੱਤ ਸੱਤ ਇੱਕ ਜ਼ੀਰੋ ਇੱਕ ਜ਼ੀਰੋ ਚਾਰ ਤਿੰਨ ਚਾਰ ਨੌਂ। ਇਹ ਦੇਖੋ, ਇਹਦੇ ਉੱਤੇ ਮੈਸੇਜ ਵੀ ਆਉਂਦੇ ਨੇ। ਆਹ ਦੇਖੋ, ਲੋਕੀ ਫੋਟੋ ਵੀ ਖਿੱਚ ਕੇ ਪਾਉਂਦੇ ਆ। ਇਹ ਸਾਰੇ ਜਿਹੜੇ ਨਾ ਇਸ ਫੋਨ ਦੇ ਉੱਤੇ ਸਾਨੂੰ ਮੈਸੇਜ ਸ਼ਹਿਰ ਵੱਲੋਂ ਆਉਂਦੇ ਆ ਔਰ ਇਹਨਾਂ ਨੂੰ ਅਸੀਂ ਦੂਰ ਕਰਦੇ ਆ। ਸੁਝਾਅ ਵੀ ਕਾਫੀ ਆਉਂਦੇ ਲੋਕਾਂ ਦੇ ਕਿ ਇੱਥੋਂ ਟ੍ਰੈਫਿਕ ਨੂੰ ਇਸ ਤਰ੍ਹਾਂ ਕੀਤਾ ਜਾਵੇ ਤਾਂ ਜੋ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲ ਸਕੇ। ਵੇਖੋ, ਸਾਰਾ ਸ਼ਹਿਰ ਹੀ ਥੋੜੀ ਸਮੱਸਿਆ ਸਾਡੀ ਹੈਗੀ ਬੈਟਰੀ ਦੀ, ਥੋੜੀ ਨਹੀਂ ਬਹੁਤ ਵੱਡੀ ਆ। ਕਈ ਲੋਹੀਆਂ ਤੋਂ, ਜੀਰੇ ਤੋਂ, ਦੂਰ ਦੂਰ ਤੋਂ ਲੋਕ ਆਣ ਕੇ ਇੱਥੇ ਜਿਹੜੇ ਆ ਸ਼ਹਿਰ ਦੇ ਵਿੱਚ ਬੈਟਰੀ ਚਲਾ ਰਹੇ ਆ। ਇਹਦੇ ਸੰਬੰਧੀ ਵੀ ਅਸੀਂ ਡੀਸੀ ਸਾਹਿਬ ਅਤੇ ਕਾਰਪੋਰੇਸ਼ਨ ਨਾਲ ਮੀਟਿੰਗ ਕਰਕੇ ਇਹਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੱਲ ਕਰ ਰਹੇ ਹਾਂ, ਤਾਂ ਜੋ ਉਹੀ ਬੈਟਰੀਆਂ ਚੱਲਣ ਜਿਹੜੀਆਂ ਬਕਾਇਦਾ amritsar ਰਜਿਸਟਰਡ ਹੋਣ ਜਾਂ amritsar ਦੇ ਏਰੀਏ ਦੇ ਹੋਣ, ਜਿਨ੍ਹਾਂ ਦਾ ਕੋਈ ਬਕਾਇਦਾ ਕੋਈ ਨੰਬਰ ਹੋਵੇ, ਕੋਈ ਅਨਸੈਸਰੀ ਕੋਈ ਕ੍ਰਾਈਮ ਨਾ ਕਰ ਸਕੇ। ਮੈਂ
ਪਿੱਛੇ ਜੀ ਵੇਖਣ ਨੂੰ ਵੀ ਆਇਆ ਕਿ ਬੈਟਰੀ ਰਿਕਸ਼ਾ ਵਾਲੇ ਵੀ ਕਿਤੇ ਨਾ ਕਿਤੇ ਕ੍ਰਾਈਮ ਕਰਦੇ ਦਿਖਾਈ ਦਿੱਤੇ ਨੇ, ਜਿਹੜਾ ਪੁਲਿਸ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਟਰੇਸ ਵੀ ਕਰ ਲਿੱਤਾ ਗਿਆ ਉਹ ਕ੍ਰਾਈਮ। ਪਰ ਜੇ ਇਹੋ ਜਿਹੀ ਦਿੱਕਤ ਨਾ ਆਵੇ, ਇਸ ਨੂੰ ਵੇਖਦੇ ਹੋਏ ਕਿ ਜਿਹੜੇ ਆ ਬੈਟਰੀ ਰਿਕਸ਼ਾਸ ਹੈਗੇ ਨੇ, ਇਹਨਾਂ ਨੂੰ ਜਿਹੜੇ ਡਰਾਈਵਰ ਹੈਗੇ ਨੇ, ਇਹਨਾਂ ਦਾ ਕੋਈ ਲੇਖਾ ਜੋਖਾ ਪੁਲਿਸ ਵੱਲੋਂ ਲਿੱਤਾ ਜਾਵੇ, ਜਾਂ ਫਿਰ ਜਿੰਨਾ ਕੋ ਬੈਟਰੀ ਰਿਕਸ਼ਾ ਲੈ ਰਹੇ ਨੇ, ਪਰਚੇਸ ਕਰਨੇ, ਕੋਈ ਆਰਟੀਓ ਸਾਹਿਬ ਤੋਂ ਕਹੇ ਕੋਈ ਨੰਬਰ ਪਲੇਟ ਲੱਗੀ ਹੋਵੇ, ਜਾਰੀ ਹੋਵੇ, ਜਿਸ ਦੇ ਨਾਲ ਕਿ ਆਸਾਨੀ ਦੇ ਨਾਲ ਪਤਾ ਲੱਗ ਸਕੇ ਕਿ ਇਹ ਬੈਟਰੀ ਰਿਕਸ਼ਾ ਕਿੱਥੋਂ ਦੀ ਨਿਕਲਿਆ, ਕਿਹਦਾ ਹੈਗਾ।
ਜੀ ਇਹਦੇ ਬਾਰੇ ਵੀ ਚੱਲ ਰਹੀ ਸਾਡੀ ਵਿਚਾਰ। ਇਹਦੇ 'ਚ ਅਸੀਂ ਬਕਾਇਦਾ ਇਹਦੇ ਤੇ ਅਸੀਂ ਇਹਨੂੰ ਮਤਲਬ ਪਹਿਲਾਂ ਵੀ ਇਸ ਟਾਈਮ ਜਦੋਂ ਸ਼੍ਰੀ ਕੰਵਰ ਵਿਜੇ ਪ੍ਰਤਾਪ ਜੀ ਇੱਥੇ ਏਡੀਸੀਪੀ ਰਹੇ ਨੇ, ਐਸਪੀ ਸਿਟੀ ਵਨ ਲੱਗਦੇ ਹੁੰਦੇ ਸੀ ਉਸ ਟਾਈਮ, ਜਦੋਂ ਰਹੇ ਉਸ ਟਾਈਮ ਇਹਨਾਂ ਨੇ ਜਿੰਨੇ ਆਟੋ ਤੇ ਬੈਟਰੀ ਇਹਨਾਂ ਨੂੰ ਸਾਰਿਆਂ ਦੇ ਉੱਤੇ ਨੰਬਰ ਲਾਇਆ ਗਿਆ ਸੀ। ਔਰ ਮੈਨੂੰ ਯਾਦ ਹੈ ਉਹ ਤੋਂ ਇੱਕ ਬਾਹਠ ਨੰਬਰ ਗੱਡੀ ਬੈਟਰੀ ਸੀ, ਆਟੋ ਸੀ, ਉਹ ਉਹਦੇ ਤੇ ਵਾਰਦਾਤ ਹੋਈ ਸੀ ਤੇ ਉਹ ਜਿਹੜੇ ਬੰਦਾ ਸੀ ਉਹਨੇ ਕਿਹਾ ਸੀ ਵੀ ਬਾਹਠ ਨੰਬਰ ਆ ਆਟੋ ਦਾ, ਤੇ ਉਹਦੇ ਉੱਤੇ ਉਹ ਆਟੋ ਜਿਹੜਾ ਟਰੇਸ ਹੋ ਗਿਆ ਸੀ। ਇਸੇ ਤਰ੍ਹਾਂ ਦਾ ਅਸੀਂ ਇਹ ਕਰ ਰਹੇ ਹਾਂ ਕਿ ਜਿਹੜੇ ਆਟੋ ਆ ਇਹਨਾਂ ਦੇ ਉੱਤੇ ਨੰਬਰ ਲਾਇਆ ਜਾਵੇ, ਹਰ ਆਟੋ ਬੈਟਰੀ ਦੇ ਉੱਤੇ ਬਕਾਇਦਾ ਇੱਕ ਨੰਬਰ ਹੋਵੇ, ਜਿਹੜਾ ਡਰਾਈਵਰ ਉਹਦਾ ਮੋਬਾਈਲ ਨੰਬਰ ਲਿਖਿਆ ਹੋਵੇ। ਇਸ ਤਰ੍ਹਾਂ ਦੀ ਅਸੀਂ ਮੁਹਿੰਮ ਵੀ ਚਲਾ ਰਹੇ ਹਾਂ।
ਹੁਣ ਖਾਸ ਤੌਰ ਦੇ ਉੱਤੇ ਜਿਹੜੇ ਖਾਸ, ਕਿਉਂਕਿ ਜੇ ਗੱਲ ਕਰ ਲਈਏ ਸ਼ਨੀ ਐਤਵਾਰ ਦੀ ਵੀਕਐਂਡ ਡੇਜ਼ ਦੀ, ਕਿਉਂਕਿ ਸ਼ਰਧਾਲੂ ਬਹੁਤ ਜ਼ਿਆਦਾ ਜੋ ਸ਼੍ਰੀ amritsar ਸਾਹਿਬ ਵਿੱਚ ਪਹੁੰਚਦੇ ਨੇ, ਤਾਂ ਉਸ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਡਿਊਟੀਆਂ ਲਗਾਈਆਂ ਜਾਂਦੀਆਂ ਨੇ ਫੋਰਸ ਦੀਆਂ।
ਦੇਖੋ ਜੀ, ਸ਼ਨੀ ਐਤਵਾਰ ਨੂੰ ਮੈਕਸਿਮਮ ਜਿਹੜੀ ਸਾਡੀ ਡਿਊਟੀ ਆ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਐਸਐਚਓ ਸਾਹਿਬਾਨ ਵੀ ਈਵਨਿੰਗ ਟਾਈਮ ਖਾਸ ਕਰਕੇ ਜਦੋਂ ਬਾਘਾ ਬਾਰਡਰ ਖਤਮ ਹੁੰਦਾ, ਸਾਰੇ ਆਫੀਸਰ ਜਿਹੜੇ ਔਨ the road ਹੁੰਦੇ ਆ। ਬਕਾਇਦਾ ਮੇਰਾ ਵੀ ਆਪਣਾ ਇੱਕ ਪੁਆਇੰਟ ਆ, ਮੈਂ ਉਸ ਟਾਈਮ ਤੇ ਸ਼ੋਕਾ ਚੌਂਕ ਹੁੰਨਾ। ਇਸੇ ਤਰ੍ਹਾਂ ਸਾਰੇ ਆਫੀਸਰ ਜਿਹੜੇ ਆ ਵੱਖ-ਵੱਖ ਪੁਆਇੰਟਾਂ ਤੇ ਜਿੱਥੇ ਟ੍ਰੈਫਿਕ ਜਿਹੜੀ ਆ ਥੋੜੀ ਰੋਕ ਕੇ ਚੱਲਦੀ ਆ, ਉਹਨਾਂ ਨੂੰ ਅਸੀਂ ਰੈਗੂਲੇਟ ਕਰਦੇ ਆ। ਅਸੀਂ ਵਿਸ਼ਵਾਸ ਦਿਵਾਉਂਦੇ ਆ, ਸਾਡੇ ਕਮਿਸ਼ਨਰ ਸਾਹਿਬ ਡੇਲੀ ਸਵੇਰੇ ਜਦੋਂ ਸਾਡੀ ਵੀਸੀ ਹੁੰਦੀ ਉਹਦੇ 'ਚ ਖਾਸ ਕਰਕੇ ਪਹਿਲੇ ਪੰਜ ਸੱਤ ਮਿੰਟ ਟ੍ਰੈਫਿਕ ਦੇ ਉੱਤੇ ਹੀ ਉਹਨਾਂ ਦਾ ਤਵੱਜੋ ਹੁੰਦਾ ਕਿ ਟ੍ਰੈਫਿਕ ਜਿਹੜੀ ਸੁਚਾਰੂ ਚੱਲੇ।
ਸਰ, ਲਾਸਟ ਸਵਾਲ ਹੈ, ਜਿਹੜਾ ਨਵਾਂ ਰੂਲ ਆਇਆ ਪਿਛਲੀ ਸੀਟ ਬੈਲਟ ਵਾਲਾ, ਗੱਡੀ ਦੇ ਵਿੱਚ ਪਿਛਲੀ ਸੀਟ ਬੈਲਟ ਦਾ ਜਿਹੜਾ ਧਿਆਨ ਰੱਖਿਆ ਜਾਵੇ, ਕੀ ਇਸ ਚੀਜ਼ ਦੇ ਉੱਤੇ ਹਾਲੇ ਸਮਝਾਇਆ ਜਾਏਗਾ ਕਿ ਕੋਈ ਕਾਰਵਾਈ ਵੀ ਕੀਤੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਲੋਕ ਨਹੀਂ ਸਮਝਦੇ?
ਨਹੀਂ ਜੀ, ਇਹਦਾ ਤਾਂ ਟਾਈਮ ਹੈ ਜੀ, ਇਹਦੀ ਟਾਈਮ ਸੀ ਅਵੇਅਰਨੈਸ ਦਾ, ਉਸ 'ਚ ਅਵੇਅਰਨੈਸ ਅਸੀਂ ਕਰਕੇ ਲੋਕਾਂ ਨੂੰ ਕੀਤਾ। ਉਸ ਤੋਂ ਬਾਅਦ ਜਿਹੜੇ ਨਹੀਂ ਫਿਰ ਪਾਲਣਾ ਕਰਨਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਤੇ ਭਾਰੀ ਜੁਰਮਾਨਾ ਲੱਗੇਗਾ।
ਮਤਲਬ ਹਜੇ ਇੱਕ ਮਹੀਨਾ ਇਹਦਾ ਕਹਿ ਸਕਦੇ, ਲਗਭਗ ਇੱਕ ਮਹੀਨੇ ਦੇ ਕਰੀਬ ਜਿਹੜਾ ਟਾਈਮ ਹੈਗਾ, ਉਹ 'ਚ ਸਾਰਾ ਜਾਗਰੂਕ ਕੀਤਾ ਜਾਏਗਾ ਲੋਕਾਂ ਨੂੰ।
ਨਹੀਂ ਜੀ, ਜ- ਇੱਕ ਮਹੀਨਾ ਨਹੀਂ ਆ, ਚੌਦਾਂ ਦੋ ਤੱਕ ਸੀ, ਚੌਦਾਂ ਫਰਵਰੀ ਤੱਕ ਆ। ਉਸ ਤੋਂ ਬਾਅਦ ਜਦੋਂ ਉੱਪਰੋਂ ਆਰਡਰ ਆ ਜਾਣਗੇ, ਉਸ ਤੋਂ ਬਾਅਦ ਇਹ ਚਲਾਨ ਸ਼ੁਰੂ ਹੋ ਜਾਣਗੇ।
ਮਤਲਬ ਕਹਿ ਸਕਦੇ ਕੱਲ ਤੋਂ ਬਾਅਦ ਜਿਹੜਾ ਆਰਡਰ ਆਉਣਗੇ ਜਦੋਂ, ਫਿਰ ਉਸ ਤੋਂ ਬਾਅਦ ਚਲਾਨ ਸ਼ੁਰੂ ਕਰ
ਬਿਲਕੁਲ ਜੀ, ਇਸ ਤੋਂ ਬਾਅਦ ਜਿਹੜਾ ਵਾ ਅਵੇਅਰਨੈਸ ਚੱਲ ਰਹੀ ਆ, ਹਰ ਪੁਆਇੰਟ ਤੇ ਅਸੀਂ ਬਰੀਫ ਕਰ ਰਹੇ ਆ। ਔਰ ਇਸ ਬਾਰੇ ਜਿਹੜਾ ਨਵਾਂ ਕਾਨੂੰਨ ਆ ਰਿਹਾ, ਲੋਕਾਂ 'ਚ ਕਾਫੀ ਉਤਸ਼ਾਹ ਵਾ। ਅਸੀਂ ਦੇਖਿਆ ਲੋਕਾਂ ਨੂੰ ਕਾਫੀ ਪਹਿਲਾਂ ਹੀ ਜਾਣਕਾਰੀ ਆ, ਪੜ੍ਹੇ ਲਿਖੇ ਲੋਕ ਨੇ ਹਰ ਬੰਦਾ ਜਿਹੜਾ ਵਾ। ਔਰ ਖਾਸ ਕਰਕੇ ਮੈਂ ਤੁਹਾਨੂੰ ਦੱਸਾਂ, ਨੌਜਵਾਨ ਪੀੜ੍ਹੀ ਜਿਹੜੀ ਆ ਸੀਟ ਬੈਲਟ ਲਾਉਂਦੀ ਆ ਔਰ ਕਾਨੂੰਨ ਨੂੰ ਫਾਲੋ ਕਰਦੀ ਹੈ।
ਜੀ। ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਏਡੀਸੀਪੀ ਹਰਪਾਲ ਸਿੰਘ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਉੱਤੇ ਗੱਲਾਂ ਕੀਤੀਆਂ ਗਈਆਂ ਕਿ ਜਿਹੜੇ ਨਵੇਂ ਕਾਨੂੰਨ ਆਏ ਆ, ਜਿਹੜਾ ਨਵੇਂ ਕਾਨੂੰਨ ਦੇ ਦੌਰਾਨ ਜੇ ਗੱਲ ਕਰ ਲਈਏ ਤਾਂ ਮੋਟਰ ਵਹੀਕਲ ਐਕਟ ਦੇ ਅਧੀਨ ਜੋ ਇੱਕ ਸੀਟ ਬੈਲਟ ਜੋ ਹੈਗੀ ਆ, ਜਿੱਥੇ ਕਿ ਅੱਗੇ ਜ਼ਰੂਰੀ ਹੁੰਦੀ ਸੀ ਗੱਡੀ ਦੇ ਅਗਲੇ ਬੰਦਿਆਂ ਨੂੰ, ਚਾਹੇ ਡਰਾਈਵਰ ਹੈ ਚਾਹੇ ਨਾਲ ਬੈਠਾ ਕੋਈ ਵਿਅਕਤੀ ਆ, ਪਰ ਹੁਣ ਜਿਹੜਾ ਚਾਰ ਦੇ ਚਾਰ ਅਗਰ ਜੇ ਕਹਿ ਲਈਏ ਕਿ ਪਿੱਛੇ ਵੀ ਜੋ ਵਿਅਕਤੀ ਬੈਠੇ ਹੋਣਗੇ ਉਹਨਾਂ ਨੂੰ ਵੀ ਸੀਟ ਬੈਲਟ ਲਗਾਉਣੀ ਜੋ ਹੈ ਜ਼ਰੂਰੀ ਆ। ਤਾਂ ਹੁਣ ਵੇਖਦੇ ਹਾਂ ਕਿ ਕਿੰਨਾ ਕੁ ਜੋ ਇਸ ਰੂਲ ਦੇ ਉੱਤੇ ਜੋ ਆ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ ਆ, ਪ੍ਰਸ਼ਾਸਨ ਜੋ ਮੁਸਤੈਦ ਰਹਿੰਦਾ ਆ, ਪ੍ਰਸ਼ਾਸਨ ਕਿੰਨੀ ਚੈਕਿੰਗ ਕਰੇਗਾ, ਉਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਜੋ ਜਨਤਾ ਆ, ਜੋ ਪਬਲਿਕ ਆ, ਉਹ ਕਿਸ ਤਰੀਕੇ ਦੇ ਨਾਲ ਇਸ ਕਾਨੂੰਨ ਨੂੰ ਲੈਂਦੀ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।